ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੰਮਾ ਦੀ ਬੁਟੀਕ ਤੇ ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੀ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਆਪਣਾ ਫਾਸਟਲੀ ਆਰਡਰ ਕਰ ਦਿਆ ਕਰੋ। ਅੱਜ ਅਸੀਂ ਤੁਹਾਨੂੰ ਬਹੁਤ ਹੀ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟਸ ਦਿਖਾਵਾਂਗੇ। ਚਲੋ ਵੀਡੀਓ ਸਟਾਰਟ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਭੈਣਾਂ ਦੀ ਡਿਮਾਂਡ ਸੀਗੀ ਵੀ ਬਿਨਾਂ ਦੁਪੱਟੇ ਤੋਂ ਬਰਬਰੀ ਦੇ ਸੂਟ ਤੇ ਨਿਊ ਸਟਾਕ ਆਇਆਗਾ। ਜਿਹੜੀਆਂ ਭੈਣਾਂ ਨੇ ਲੈਣੇ ਨੇ, ਤੁਸੀਂ ਜਲਦੀ ਆਪਣਾ ਫਾਸਟਲੀ ਆਰਡਰ ਕਰ ਦਿਓ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖ ਰਹੀਆਂ ਨੇਗੇ, ਤੁਸੀਂ ਵੀ ਆਪਣਾ ਜਰੂਰ ਟਰਾਈ ਕਰਿਓ ਸੂਟ। ਆਪਣੇ ਕੋਲੇ ਇੱਕ ਜਾਂ ਦੋ ਸੂਟ ਰੈਡੀ ਕਰਵਾ ਕੇ ਦੇਖਿਓ ਪਹਿਲਾਂ ਤੁਸੀਂ, ਤੇ ਕੋਈ ਵੀ ਤੁਸੀਂ ਵਿਆਹ ਸ਼ਾਦੀ ਦਾ ਆਰਡਰ ਦੇਣਾਗਾ, ਤੁਸੀਂ ਦੇ ਸਕਦੇ ਹੋਗੇ। ਜਿੱਦਾਂ ਕਿ ਪਾਰਟੀ ਵੇਅਰ ਸੂਟ ਰੈਡੀ ਕਰਵਾਉਣੇ ਨੇ, ਉਸ ਤਰ੍ਹਾਂ ਤੁਸੀਂ ਸੂਟ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਬਰਬਰੀ ਤੇ। ਸਾਰਾ ਨਿਊ ਸਟਾਕ ਹੈਗਾ।
ਸੋਹਣੇ ਸੂਟ ਨੇ ਤੁਹਾਡੇ ਲਈ।
ਨਿਊ ਸਟਾਕ ਹੈਗਾ ਸਾਰਾ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ।
ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ ਇਹ ਵਾਲਾ, ਤੁਸੀਂ ਚੈੱਕ ਕਰ ਸਕਦੇ ਹੋ ਤੇ ਆਪਣਾ ਫਾਸਟਲੀ ਆਰਡਰ ਕਰ ਦਿਓ।
ਇਹ ਜਿਹੜੀ ਕਲੈਕਸ਼ਨ ਹੈਗੀ, ਇਹ ਰਹੇਗੀ ਚਿਨਾਰ ਦੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਦੇਖੋ ਜੀ, ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੇ ਨਾਲ ਹੈਗੀ ਪਲੇਨ ਬਾਟਮ ਕਰੀਮ ਕਲਰ ਦੀ। 2250 ਇਹਨਾਂ ਦਾ ਪ੍ਰਾਈਸ ਹੈਗਾ।
ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ ਜੀ ਇਹ ਵਾਲਾ।
ਇਹਦੇ ਨਾਲ ਤੁਸੀਂ ਦੁਪੱਟਾ ਰੱਖ ਸਕਦੇ ਹੋਗੇ ਬਰਬਰੀ ਦਾ। ਆਪਾਂ ਜਿਹੜੇ ਦੁਪੱਟੇ ਲਗਾਏ ਨੇਗੇ, ਮਤਲਬ ਬਰਬਰੀ ਦੇ ਸੂਟਾਂ ਨਾਲ ਸਾਰੇ ਬਰਬਰੀ ਦੇ ਹੀ ਲਗਾਏ ਨੇਗੇ। ਬਾਕੀ ਤੁਹਾਡੀ ਚੁਆਇਸ ਹੈ ਕਿ ਵੀ ਤੁਸੀਂ ਕਿਸ ਤਰ੍ਹਾਂ ਦਾ ਦੁਪੱਟਾ ਲੈਣਾ ਚਾਹੁੰਦੇ ਹੋਗੇ, ਉਸ ਤਰ੍ਹਾਂ ਦਾ ਤੁਸੀਂ ਲੈ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣਾ ਕਲਰ ਹੈਗਾ, ਸੋਬਰ ਜਿਹੀ ਕਲੈਕਸ਼ਨ ਹੈਗੀ ਸਾਰੀ। ਪਹਿਲਾ ਕਲਰ ਇਹ ਸੀਗਾ, 2250 ਇਹਦਾ ਰੇਟ ਹੈਗਾ। ਨੈਕਸਟ ਹੈਗਾ, ਇਹ ਵੀ ਦੋ ਦੋ ਸੂਟ ਨੇਗੇ ਆਪਣੇ ਕੋਲੇ, ਕਿਉਂਕਿ ਇਹਨਾਂ ਦੀ ਕਾਫੀ ਜ਼ਿਆਦਾ ਡਿਮਾਂਡ ਹੈਗੀ। ਤੇ ਪ੍ਰਿੰਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਸਾਰੇ ਨਿਊ ਨੇਗੇ, ਕਿੰਨੇ ਜ਼ਿਆਦਾ ਸੋਹਣੇ ਪ੍ਰਿੰਟਸ ਨੇਗੇ।
ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇ ਜੀ ਇਹ ਵਾਲੇ।
ਸੋਹਣੇ ਤੁਹਾਡੇ ਲਈ ਸੂਟ ਤੁਹਾਡੇ ਲਈ ਨੇ।
ਗੀਤ ਗਾ ਰਹੀ ਹੈ। ਇਹ ਰਹੇਗੀ ਜੀ ਇਹਦੇ ਨਾਲ ਬਾਟਮ। ਬਾਟਮ ਤੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋਗੇ।
ਦੁਪੱਟਾ ਇਹਦੇ ਨਾਲ ਤੁਸੀਂ ਟਾਈ ਐਂਡ ਡਾਈ ਰਖਵਾ ਸਕਦੇ ਹੋ ਜਾਂ ਇੱਕ ਪੇਜ ਦਾ ਰਖਵਾ ਕੇ ਨਾਲ ਮਲਟੀ ਕਲਰ ਦੀ ਤੁਸੀਂ ਲੈਸ ਲਗਵਾ ਲਓ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਤੁਸੀਂ ਵਰਕ ਵਗੈਰਾ ਕਰਾਉਣਾ ਹੈਗਾ, ਵਰਕ ਵਗੈਰਾ ਹੋ ਕੇ ਵੀ ਕਾਫੀ ਜ਼ਿਆਦਾ ਸੋਹਣਾ ਸੂਟ ਬਣੂਗਾ। ਸਟਿਚਿੰਗ ਦਾ ਡਿਜ਼ਾਈਨ ਵਧੀਆ ਹੋਣਾ ਚਾਹੀਦਾ ਹੈਗਾ ਤਾਂ ਸੂਟ ਬਹੁਤ ਜ਼ਿਆਦਾ ਸੋਹਣੀ ਗ੍ਰੇਸ ਦਿੰਦਾ ਹੈਗਾ। ਇਹਦੇ ਵਿੱਚ ਵੀ ਦੋ ਸੂਟ ਅਵੇਲੇਬਲ ਨੇਗੇ। 2250 ਰੇਟ ਹੈਗਾ। ਰੇਟ ਹੈ ਜਿਹੜਾ ਮੈਂ ਨਾਲ ਹੀ ਮੈਂਸ਼ਨ ਕੀਤਾ ਹੋਇਆ ਹੈਗਾ।
ਇਹ ਵਾਲਾ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਜੀ।
ਹਾਂਜੀ, ਇਹਦੇ ਨਾਲ ਦਾ ਆਪਾਂ ਪਹਿਲਾਂ ਦੁਪੱਟੇ ਨਾਲ ਸੂਟ ਸੇਲ ਕੀਤਾ ਹੈਗਾ ਬਰਬਰੀ ਦਾ ਤੇ ਇਹ ਵਿਦਆਊਟ ਦੁਪੱਟਾ ਹੈਗਾ। ਇਹਦੇ ਨਾਲ ਦੇ ਵੀ ਹੈਗੇ ਨੇ ਦੋ ਸੂਟ। ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ, ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਇਹਦੇ ਨਾਲ ਰਹੇਗੀ ਜੀ ਬਾਟਮ, ਮੈਂ ਤੁਹਾਨੂੰ ਦਿਖਾਉਂਦੀ ਥੋੜ੍ਹਾ ਜਿਹਾ।
ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਫੈਬਰਿਕ ਹੈ ਤੇ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਆਪਣਾ ਫਾਸਟਲੀ ਆਰਡਰ ਕਰ ਦਿਓ ਤੇ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ।
ਇਹਦੇ ਨਾਲ ਨਹੀਂ ਹੈਗੀ ਬਾਟਮ।
ਬਹੁਤ ਜ਼ਿਆਦਾ ਸੋਹਣਾ।
ਇਹਦੇ ਨਾਲ ਆਪਾਂ ਤੁਹਾਨੂੰ ਬਾਟਮ ਹੈ ਜਿਹੜੀ ਡਾਈ ਕਰਵਾ ਕੇ ਦੇ ਦਾਂਗੇ। ਤੁਸੀਂ ਡਾਈ ਕਰਵਾ ਸਕਦੇ ਹੋ, ਪੈਰਟ ਕਲਰ ਦੀ ਕਰਵਾਉਣੀ ਹੈ ਪੈਰਟ ਕਰਵਾ ਲਿਓ ਬੇਸ ਨਾਲ ਦੀ। ਜੇ ਇਹਦੇ ਨਾਲ ਵਿੱਚ ਓਨੀਅਨ ਜਾਂ ਸ਼ੇਡ ਆ, ਤੁਸੀਂ ਓਨੀਅਨ ਸ਼ੇਡ ਦੀ ਕਰਵਾਉਣੀ ਆ, ਓਨੀਅਨ ਸ਼ੇਡ ਦੀ ਵੀ ਕਰਵਾ ਸਕਦੇ ਹੋਗੇ। ਠੀਕ ਹੈ ਜੀ, ਦੋ ਸੂਟ ਅਵੇਲੇਬਲ ਹੈਗੇ ਨੇਗੇ ਇਹਦੇ ਵਿੱਚ, ਤੁਸੀਂ ਲੈ ਸਕਦੇ ਹੋਗੇ। ਤੇ ਨੈਕਸਟ ਪ੍ਰਿੰਟ ਤੁਸੀਂ ਦੇਖੋ, ਕਾਫੀ ਜ਼ਿਆਦਾ ਸੋਹਣਾ ਹੈਗਾ। ਆਪਣਾ ਪੇਜ ਬਣਿਆ ਹੋਇਆ ਜੀ ਇੰਸਟਾਗ੍ਰਾਮ ਤੇ, ਜਾ ਕੇ ਆਪਣੇ ਪੇਜ ਨੂੰ ਫੋਲੋ ਕਰ ਸਕਦੇ ਹੋਗੇ। ਨੇਮ ਹੈਗਾ ਗਾ ਰੀਪਸ ਬੁਟੀਕ ਦੇ ਨਾਮ ਤੇ, ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋਗੇ ਪੋਸਟਾਂ। ਫਿਲਹਾਲ ਆਪਾਂ YouTube ਤੇ ਜ਼ਿਆਦਾ ਐਕਟਿਵ ਰਹਿੰਦੇ ਆਂਗੇ, ਤਾਂ ਕਰਕੇ ਉਧਰ ਕੋਈ ਵੀ ਪੋਸਟਾਂ ਨਹੀਂ ਹੈਗੇ। ਉਧਰ ਵੀ ਆਪਾਂ ਸਟਾਰਟ ਕਰਦੇ ਹਾਂ, ਕੁਛ ਕੁ ਪਾਈਆਂ ਹੋਈਆਂ ਨੇਗੀਆਂ ਪਹਿਲਾਂ ਵਾਲੀਆਂ, ਉਧਰ ਵੀ ਹੁਣ ਆਪਾਂ ਸਟਾਰਟ ਕਰ ਦਾਂਗੇ ਪੋਸਟਾਂ ਪਾਉਣੀ। ਦੇਖੋ, ਤੁਸੀਂ ਚੈੱਕ ਕਰ ਸਕਦੇ ਹੋਗੇ। ਨਾਲ ਰਹੇਗੀ ਜੀ ਇਹ ਵਾਲੀ ਇਹਦੇ ਬਾਟਮ। ਦੇਖੋ, ਕੰਟਰਾਸਟ ਸੂਟ ਕਾਫੀ ਜ਼ਿਆਦਾ ਸੋਹਣੇ ਲੱਗਦੇ ਨੇਗੇ। ਸਕਰੀਨਸ਼ਾਟ ਲੈ ਲਿਓ, WhatsApp ਤੇ ਪ੍ਰਾਈਸ WhatsApp ਤੇ ਤੁਸੀਂ ਭੇਜ ਦਿਓ। ਜਿਹੜਾ WhatsApp ਦਾ ਨੰਬਰ ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ 8557905009 ਤੇ ਤੁਸੀਂ ਮੈਸੇਜ ਕਰ ਸਕਦੇ ਹੋਗੇ। ਤੇ ਇਹ ਸੂਟ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ, ਕਿੰਨਾ ਜ਼ਿਆਦਾ ਸੋਹਣਾ ਹੈਗਾ। ਸਕਾਈ ਬਲੂ ਤੇ ਪ੍ਰਿੰਟ ਹੈਗਾ। ਜਿਹੜੀਆਂ ਭੈਣਾਂ ਦੇ ਆਰਡਰ ਚੱਲ ਰਹੇ ਨੇਗੇ ਬਾਹਰ ਤੋਂ, ਤੁਸੀਂ ਆਪਣਾ ਸੂਟ ਇਹ ਰੈਡੀ ਕਰਵਾ ਸਕਦੇ ਹੋਗੇ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਦੇਖੋ ਜੀ, ਨਾਲ ਰਹੇਗੀ ਪਲੇਨ ਬਾਟਮ। ਇਹਦੇ ਨਾਲ ਦੇ ਵੀ ਹੈਗੇ ਨੇਗੇ ਆਪਣੇ ਕੋਲੇ ਦੋ ਸੂਟ। ਇਹ ਵਾਲੇ ਤਾਂ ਨਹੀਂ ਸੀ। ਦੋ ਸੂਟ ਰਹਿਣਗੇ ਜੀ, ਦੋ ਸੂਟ ਮਿਲ ਸਕਦੇ ਨੇਗੇ।
ਤੇ ਇਹ ਵਾਲਾ ਰਿਪੀਟ ਆ ਗਿਆ ਸੂਟ, ਕਿਉਂਕਿ ਇਹ ਆਪਾਂ ਪਹਿਲਾਂ ਸੂਟ ਨਾ ਆਪਾਂ ਇਹ ਤੇ ਵਰਕ ਕਰਨਾ ਦਿੱਤਾ ਹੋਇਆ ਹੈਗਾ ਸੂਟ ਤੇ, ਬਲੈਕ ਤੇ। ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ।
ਪ੍ਰਿੰਟ ਚੈੱਕ ਕਰ ਸਕਦੇ ਹੋ ਤੁਸੀਂ।
ਇੱਕੋ ਹੀ ਸੂਟ ਆ ਆਪਣੇ ਕੋਲੇ ਅਵੇਲੇਬਲ, ਦੋ ਨਹੀਂ ਹੈਗੇ। ਇਹਦੇ ਨਾਲ ਤੁਸੀਂ ਰੱਖ ਸਕਦੇ ਹੋ ਪਿੰਕ ਕਲਰ ਦਾ ਦੁਪੱਟਾ, ਕੁਛ ਅਲੱਗ ਜਿਹੀ ਦੀ ਜੇ ਤੁਸੀਂ ਚੀਜ਼ ਬਣਵਾਉਣੀ ਹੈਗੀ। ਜੇ ਤੁਸੀਂ ਪੇਂਟ ਕਰਵਾਉਣਾ ਚਾਹੁੰਦੇ ਹੋ, ਪੇਂਟ ਵੀ ਕਰਵਾ ਸਕਦੇ ਹੋ ਦੁਪੱਟੇ ਤੇ, ਕੁਛ ਅਲੱਗ ਜਿਹੇ ਦਾ ਬਣ ਜੂਗਾ, ਤਾਂ ਕਰਕੇ ਫਿਰ ਸੋਹਣੇ ਲੱਗਦੇ ਨੇਗੇ ਸੂਟ ਤਿਆਰ ਕੀਤੇ ਹੋਏ।
ਇਹ ਆਪਣਾ ਅਗਲਾ ਸੂਟ।
ਇਹ ਹੈਗਾ ਗਾ ਯੈਲੋ। ਇਹਦੇ ਨਾਲ ਦਾ ਮੈਂ ਆਪਣਾ ਸੂਟ ਸਿਲਾਈ ਕਰਨਾ ਦਿੱਤਾ ਹੋਇਆ ਹੈਗਾ, ਪਰ ਹਜੇ ਸਿਲਾਈ ਨਹੀਂ ਹੋਇਆ ਹੈਗਾ। ਮੈਨੂੰ ਐ ਸੀ ਵੀ ਆਪਾਂ ਡੈਮੋ ਦਵਾਂਗੇ ਤੁਹਾਨੂੰ, ਫਿਰ ਉਹ ਤੁਹਾਨੂੰ ਸੂਟ ਸ਼ੋਅ ਕਰਾਂਗੇ, ਪਰ ਹਜੇ ਸਟਿਚ ਨਹੀਂ ਹੋਇਆ ਹੈਗਾ। ਇਹਦੇ ਨਾਲ ਦੇ ਆਪਾਂ ਤਿੰਨ ਸੂਟ ਲੈ ਕੇ ਆਏ ਸੀਗੇ। ਦੇਖੋ, ਦੋ ਸੂਟ ਅਵੇਲੇਬਲ ਹੈਗੇ ਨੇ ਇਸ ਟਾਈਮ। ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਲੈ ਸਕਦੇ ਹੋ। 2250 ਰੇਟ ਹੈ ਇਹਨਾਂ ਦਾ। ਦੁਪੱਟਾ ਤੁਸੀਂ ਮੈਨੂੰ ਨਾਲ WhatsApp ਤੇ ਮੈਂਸ਼ਨ ਕਰ ਦਿਆ ਕਰੋ ਵੀ ਤੁਸੀਂ ਲਗਵਾਉਣਾ ਜਾਂ ਨਹੀਂ ਲਗਵਾਉਣਾ, ਜੇ ਲਗਵਾਉਣਾ ਕਿੰਨੇ ਕਲਰ ਪਵਾਉਣੇ ਨੇਗੇ, ਸਾਰਾ ਤੁਸੀਂ ਦੱਸ ਦਿਆ ਕਰੋ, ਠੀਕ ਹੈ ਜੀ। ਫਿਰ ਮੈਂ ਤੁਹਾਨੂੰ ਦੱਸ ਦਿਆ ਕਰੂੰ। ਕੰਮ ਹੈ ਜਿਹੜਾ ਆਪਣਾ ਪੂਰਾ ਤਸੱਲੀ ਬਖਸ਼ ਹੁੰਦਾ ਜੀ, ਫਿਨਿਸ਼ਿੰਗ ਨਾਲ ਕੀਤਾ ਜਾਂਦਾ ਹੈਗਾ, ਤਾਂ ਕਰਕੇ ਥੋੜ੍ਹਾ ਜਿਹਾ ਫਿਰ ਮਿਹਨਤ ਵੀ ਬਹੁਤ ਜ਼ਿਆਦਾ ਹੁੰਦੀ ਹੈ, ਸਟਿਚਿੰਗ 'ਤੇ ਵੀ ਕਾਫੀ ਮਿਹਨਤ ਆਉਂਦੀ ਹੈ, ਕਿਉਂਕਿ ਜਿਹੜੇ ਆਪਾਂ ਸੂਟ ਸਿਲਾਈ ਕਰਦੇ ਆਂਗੇ ਸਾਰਿਆਂ 'ਤੇ ਡਿਜ਼ਾਈਨ ਨੇ, ਵਿਦਆਊਟ ਡਿਜ਼ਾਈਨ ਆਪਾਂ ਕੋਈ ਵੀ ਸੂਟ ਸਟਿਚ ਨਹੀਂ ਕਰਦੇ ਹੈਗੇ। ਇੱਦਾਂ ਰੋਜ਼ ਹੁੰਦਾ ਵੀ ਆਪਾਂ ਤੁਹਾਡੇ ਲਈ ਕੁਛ ਅਲੱਗ ਦਾ ਲੈ ਕੇ ਆਈਏ, ਅਲੱਗ ਦਾ ਲੈ ਕੇ ਆਈਏ। ਤੇ ਬਾਕੀ ਕੋਈ ਗੱਲ ਨਹੀਂ, ਆਪਣਾ ਕੰਮ ਚੱਲ ਰਿਹਾ ਹੈਗਾ, ਤੁਹਾਨੂੰ ਵਰਕ ਵਾਲੇ ਸੂਟ ਵੀ ਸ਼ੋਅ ਕਰਾਂਗੇ। ਜਦੋਂ ਇਕੱਠੇ ਬਣ ਕੇ ਆ ਗਏ ਨਾ, ਫਿਰ ਮੈਂ ਇਕੱਠੀ ਵੀਡੀਓ ਪਾਊਂ, ਕਿਉਂਕਿ ਇੱਕ ਇੱਕ ਦੋ ਸੂਟ, ਇੱਕ ਇੱਕ ਦੋ ਦੋ ਸੂਟਾਂ ਦੀ ਮੈਂ ਨਹੀਂ ਵੀਡੀਓ ਪਾ ਰਹੀ ਵਰਕ ਵਾਲਿਆਂ ਦੀ। ਫਿਰ ਮੈਂ ਇਕੱਠੇ ਜਦੋਂ ਬਣ ਕੇ ਆ ਗਏ, ਫਿਰ ਮੈਂ ਤੁਹਾਨੂੰ ਸ਼ੋਅ ਕਰੂੰਗੀ ਵੀ ਕਿਵੇਂ ਦੇ ਸੂਟ ਬਣੇ ਨੇ। ਤੁਸੀਂ ਰੈਡੀ ਕਰਵਾ ਸਕਦੇ ਹੋਗੇ, ਰੱਖੜੀਆਂ ਲਈ ਤੁਸੀਂ ਸੂਟ ਲੈ ਸਕਦੇ ਹੋਗੇ, ਵਰਤਾਂ ਲਈ ਸੂਟ ਬਣਵਾ ਸਕਦੇ ਹੋਗੇ, ਕੋਈ ਵੀ ਤੁਸੀਂ ਸੂਟ ਕਿਸੇ ਨੂੰ ਗਿਫਟ ਕਰਨਾ ਹੈਗਾ ਲੈ ਸਕਦੇ ਹੋ। ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ। ਤੇ ਜੇ ਕੋਈ ਚੀਜ਼ ਆਪਾਂ ਹਨਾ ਕਿਸੇ ਨੂੰ ਗਿਫਟ ਕਰਨੀ ਹੁੰਦੀ ਹੈ, ਇੱਕ ਨਾਮ ਦੀ ਨਹੀਂ ਆਪਾਂ ਕਰਦੇ ਹੁੰਦੇ ਵੀ ਆਪਾਂ ਆਹ ਚੀਜ਼ ਦੇਤੀ, ਕੋਈ ਚੰਗੀ ਹੀ ਚੀਜ਼ ਗਿਫਟ ਕਰੇ ਅਗਲੇ ਨੂੰ ਵੀ ਅਗਲਾ ਯਾਦ ਰੱਖੇ ਵੀ ਹਾਂ ਸਾਨੂੰ ਕੁਛ ਦਿੱਤਾ ਸੀਗਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਊਗੀ। WhatsApp ਤੇ ਆਪਣੀ ਸਾਰੀ ਡਿਟੇਲ ਦੱਸ ਦਿਆ ਕਰੋ ਮੈਨੂੰ ਵੀ ਤੁਹਾਨੂੰ ਸੂਟ ਕਿਵੇਂ ਦਾ ਰੈਡੀ ਕਰਨਾ, ਕਿਵੇਂ ਦਾ ਕੀ ਚਾਹੀਦਾ ਹੈਗਾ। ਤੁਹਾਡੀ ਪਸੰਦ ਪਹਿਲਾਂ ਜੀ ਸਾਡੇ ਨਾਲੋਂ। ਬਾਕੀ ਜੇ ਤੁਸੀਂ ਕਹੋਗੇ ਵੀ ਆਪਣੇ ਆਪ ਤੁਸੀਂ ਸੂਟ ਰੈਡੀ ਕਰ ਦਿਓ ਆਪਣੀ ਚੋਇਸ ਅਨੁਸਾਰ, ਫਿਰ ਉਹ ਗੱਲ ਵੱਖਰੀ ਹੈ ਜੇ ਉਹ ਬਾਅਦ ਚ ਰਹੀ। ਪਹਿਲਾਂ ਤੁਹਾਡੀ ਚੋਇਸ ਹੈਗੀ, ਜਿੱਦਾਂ ਤੁਸੀਂ ਕਹੋਗੇ ਉਵੇਂ ਸੂਟ ਰੈਡੀ ਹੋਣਗੇ, ਠੀਕ ਹੈ ਜੀ। ਪ੍ਰਾਈਸ ਮੈਂ ਨਾਲ ਨਾਲ ਮੈਂਸ਼ਨ ਕਰਤੀ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਫਿਰ ਤੁਸੀਂ ਮੈਨੂੰ ਪੁੱਛੀ ਜਾਂਦੇ ਹੋ ਪ੍ਰਾਈਸ ਦੱਸ ਦਿਓ, ਪ੍ਰਾਈਸ ਦੱਸ ਦਿਓ, ਕਿਉਂਕਿ ਪ੍ਰਾਈਸ ਹਰ ਇੱਕ ਵੀਡੀਓ ਦੇ ਵਿੱਚ ਦੱਸੇ ਹੁੰਦੇ ਨੇ, ਕਿਸੇ ਵੀਡੀਓ 'ਚ ਨਹੀਂ ਦੱਸੇ ਹੁੰਦੇ ਹੈਗੇ, ਉਹ ਮੈਂ ਮੰਨਦੀ ਹੈਗੀ, ਪਰ ਹਰ ਇੱਕ ਵੀਡੀਓ 'ਚ ਪ੍ਰਾਈਸ ਦੱਸੇ ਹੁੰਦੇ ਨੇਗੇ, ਠੀਕ ਹੈ ਜੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਸੂਟ ਸੋਹਣੇ ਲੱਗੇ ਹੋਣਗੇ। ਕਮੈਂਟ ਜ਼ਰੂਰ ਕਰ ਦਿਆ ਕਰੋ ਵੀ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਬਹੁਤ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਨੇ, ਤਹਿ ਦਿਲੋਂ ਧੰਨਵਾਦ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਚੈਨਲ ਨੂੰ, ਤੁਹਾਡਾ ਤਹਿ ਦਿਲੋਂ ਧੰਨਵਾਦ। ਅੱਜ ਜੇ ਮੈਂ ਆਈ ਹਾਂ ਇੱਥੇ ਤੱਕ ਤੁਹਾਡੀ ਬਦੌਲਤ ਹੀ ਹੈ ਸਾਰਾ ਕੁਝ, ਤੇ ਅੱਗੇ ਵੀ ਸਪੋਰਟ ਕਰੋ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।
ਚਲੋ।